ਸਾਫ ਸਫਾਈ ਦੇਖੋ ਤੁਸੀਂ ਲੱਗਦੀ ਬਾਈ ਤੇ ਸਾਫ ਸਫਾਈ ਤੇ ਤੁਸੀਂ ਲੱਗਦੀ ਥਾਲੀ ਦੇਖੋ ਨਾ ਕਿੰਨੇ ਕਰਾਚੀ ਮੋਮਾ ਕਹਿ ਸਕਦੇ ਆ ਵੀ ਆਪਾਂ ਭਟੂਰਾ ਨਾਨ ਨੇਗੇ ਤੇ ਐਨ ਪੂਰੀ ਸਾਫ ਸਫਾਈ ਤੇ ਮੱਖਣ ਵੀ ਆਪਾਂ ਬਾਈ ਜੀ ਨੂੰ ਪੁੱਛਾਂਗੇ ਸਾਰਿਆਂ ਨੂੰ ਤੇ ਨਾਂ ਐਡਰੈਸ ਸਾਰਾ ਕੁਝ ਆਪਾਂ ਤਕਰੀਬਨ ਪੁੱਛ ਸਕਦੇ ਹਾਂ ਕਿ ਆਪਾਂ ਕਰਦੇ ਹਾਂ ਗੱਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਕਿਹੜਾ ਆਪਣਾ ਨਾਂ ਕੀ ਆ ਆਪਣਾ ਪਹਿਲਾਂ ਤਾਂ?
ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਆਪਣਾ ਨਾਮ ਬਲਵਿੰਦਰ ਸਿੰਘ ਵੀਰੇ।
ਇਹ ਕਿਹੜੀ ਸ਼ੌਪ ਤੇ ਆਪਣੀ ਚੱਲਦੀ ਹੈਗੀ ਕੀ ਨਾਂ ਤੇ ਚੱਲਦੀ ਹੈਗੀ ਆਪਣੀ ਸ਼ੌਪ?
ਇਹ ਚੱਲਦੀ ਹੈ ਜੀ Chacha ji de chole pature ਤੇ ਨਾਨ ਤੇ
ਠੀਕ ਆ ਜੀ ਤੇ ਕੀ ਕੀ ਹੁੰਦਾ ਬਗਾ ਆਪਣੇ ਕੋਲੇ ਜੀ?
ਆਪਣੇ ਕੋਲੇ ਵੀਰੇ ਛੋਲੇ ਭਟੂਰੇ ਤੇ ਅੰਮ੍ਰਿਤਸਰੀ ਨਾਨ।
ਹਾਂਜੀ। ਠੀਕ ਆ ਜੀ ਤੇ ਦਿਖਾਵੋਗੇ ਆਪਾਂ ਨੂੰ ਨਾਨ ਤੇ ਛੋਲੇ ਭਟੂਰੇ ਦੇਖੋ ਐ ਇੱਕਦਮ ਆਪਾਂ ਨੂੰ ਫਰੈਸ਼ ਮਿਲੂਗਾ ਇੱਥੇ ਸਮਾਨ ਸਾਰਾ ਹੀ ਤਕਰੀਬਨ ਆਪਾਂ ਦੇਖ ਸਕਦੇ ਹਾਂ ਵੀ ਕਿਹੜਾ ਵੀ ਸਮਾਨ ਆਊਗਾ ਆਪਾਂ ਨੂੰ ਫਰੈਸ਼ ਸਮਾਨ ਮਿਲੂਗਾ।
ਹਾਂ ਵੀਰੇ ਆ ਲੱਗ ਲਿਆ ਨਾਨ।
ਜਿਵੇਂ ਦੇਖ ਸਕਦੇ ਹੋ ਆਪਣੇ ਦਾਲਾਂ ਸਬਜ਼ੀਆਂ ਆਪਣੇ ਕੋਲ ਅਹ ਦਾਲ ਸਬਜ਼ੀ ਵੀ ਤੁਸੀਂ ਦੇਖਦੇ ਹੋ ਛੋਲੇ ਐਨ ਪੂਰੇ ਕਰਾਚੀ ਛੋਲੇ ਦੇਖ ਸਕਦੇ ਹੋ।
ਆ ਦੇਖੋ ਵੀਰੇ ਛੋਲੇ ਘਰ ਵਰਗਾ ਸਵਾਦ ਆਉਂਦਾ।
ਘਰ ਵਰਗਾ ਸਮਾਨ ਹੋਊਗਾ ਸੇਮ ਤੁਹਾਨੂੰ ਘਰ ਵਰਗਾ ਟੇਸਟ ਮਿਲੂਗਾ। ਜਦੋਂ ਵੀ ਆਪਾਂ ਇੱਥੇ ਨਾਨ ਜਾਂ ਆਪਾਂ ਭਟੂਰੇ ਖਾਵਾਂਗੇ ਵਾਧੂ ਉਹਦੇ ਵਿੱਚ ਆਇਲ ਦੇਖਣ ਨੂੰ ਮਿਲੂਗਾ ਵੀਰੇ ਜਾਂ ਨਹੀਂ ਉਹਦੇ ਵਿੱਚ ਵਾਧੂ ਆਇਲ ਭਟੂਰੇ ਦੇ ਵਿੱਚ?
ਨਹੀਂ ਵੀਰੇ ਨਹੀਂ ਆ ਤੁਹਾਡੇ ਸਾਹਮਣੇ ਨਾਨ ਲੱਗ ਰਿਹਾ ਦੇਖੋ
ਆਪਾਂ ਕੁਆਲਿਟੀ ਕਿਹੜੀ ਵਰਤਦੇ ਆ ਕਿਵੇਂ ਮੱਖਣ ਪਾਉਣੇ ਕਿ ਤੁਸੀਂ ਕਿਹੜੇ ਕਿਹੜੇ ਪਾ ਲੈਣੇ ਹੋ?
ਆਪਾਂ ਵੀਰੇ ਆਪਦੇ ਸੀਕਰੇਟ ਮਸਾਲੇ ਪਾਉਂਦੇ ਆ।
ਠੀਕ ਆ ਜੀ।
ਹਾਂ।
ਤੇ ਕੀ ਕੀ ਹੁੰਦਾ ਬਾਗਾ ਜੀ ਵਿੱਚ ਆਪਣੇ ਜੇ ਇੱਕ ਥਾਲੀ ਲਾਉਣੀ ਹੋਵੇ ਨਾਨ ਦੀ ਆਪਾਂ ਨੇ ਕਹਿ ਸਕਦੇ ਆ ਕਿ ਵੀ ਨਾਨ
ਪਿਆਜ਼ ਨਾਨ ਦੇ ਵੀਰੇ ਵਿੱਚ ਆਪਣੇ ਕੋਲੇ ਸਲਾਦ ਤਲੀ ਹੋਈ ਹਰੀ ਮਿਰਚ ਤੇ ਇੱਕ ਆਪਣੀ ਆ ਸਪੈਸ਼ਲ ਚਟਣੀ ਆ।
ਹਾਂਜੀ। ਹਾਂਜੀ। ਠੀਕ ਆ ਜੀ ਕਾਹਦੀ ਬਣਦੀ ਹੋਗੀ?
ਇਹ ਮਿਲੀ ਦੀ ਆ ਵੀਰੇ।
ਠੀਕ ਆ ਸਿਗਰਟ ਮਸਾਲਿਆਂ ਦੀ ਆ ਵੀਰ ਦੀ ਆਪਦੀ ਸਪੈਸ਼ਲੀ ਹੈ ਨਾ।
ਹਾਂ ਹਾਂ
ਤੇ ਆਹ ਸਕਦੇ ਦੇਖ ਸਕਦੇ ਹੋ ਤੁਸੀਂ ਥਾਲੀ ਲੱਗ ਵੀ ਰਹੀ ਆ ਕਿ ਤਕਰੀਬਨ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਥਾਲੀ ਦੇ ਵਿੱਚ। ਬਾਈ ਜੀ ਨਾਲ ਦੀ ਨਾਲ ਦੱਸੀ ਜਾਇਓ ਕੀ ਕੀ ਪਾਵੋਗੇ ਵਿੱਚ।
ਆ ਦੇਖੋ ਵੀਰੇ ਸਲਾਦ ਪਾਤਾ ਗਾਜਰ ਤੇ ਆ ਆਪਣੀ ਸਪੈਸ਼ਲ ਚਟਣੀ।
ਹਾਂਜੀ ਹਾਂਜੀ। ਠੀਕ ਆ ਜੀ।
ਹਾਂ ਇਹ ਤੋਂ ਬਾਅਦ ਛੋਲੇ।
ਦੇਖ ਸਕਦੇ ਹੋ ਕਿ ਤੁਸੀਂ ਕਿਵੇਂ ਵੀਰ ਭਰ ਭਰ ਕੇ ਪਾਉਂਦਾ ਹੈਗਾ ਕਿਸੇ ਗੱਲ ਤੋਂ ਕੋਈ ਥੋੜ ਨਹੀਂ ਹੈ ਕਿਵੇਂ ਕਹਿੰਦੇ ਹੁੰਦੇ ਨੇ ਪੰਜਾਬੀਆਂ ਦੇ ਵੱਡੇ ਦਿਲ ਤੇ ਵੱਡੇ ਦਿਲ ਨਾਲ ਹੀ ਖਵਾਉਂਦੇ ਨੇਗੇ ਕੋਈ ਐ ਨਹੀਂ ਹੈਗਾ ਘਰ ਹਾਂਜੀ।
ਬਾਕੀ ਵੀਰੇ ਆਪਾਂ ਪਿਆਰ ਨਾਲ ਬਣਾਈ ਦੇ ਆ। ਉਹਦਾ ਸਵਾਦ ਵੀ ਪਿਆਰ।
ਕਿੰਨੀ ਵਾਰ ਮਰਜ਼ੀ ਆਪਣੇ ਕੋਲ ਬੰਦਾ ਪਾ ਲੇ ਠੀਕ ਆ ਜੀ।
ਜਿੰਨੀ ਵਾਰੀ ਮਰਜ਼ੀ ਪਾ ਲਓ ਵੀਰੇ ਹਾਂ ਜਿੰਨੀ ਵਾਰੀ ਮਰਜ਼ੀ ਪਾ ਲਓ
ਦੇਖ ਸਕਦੇ ਹੋ ਕਿ ਤੁਸੀਂ ਤੇ ਤਿਆਰ ਹੁੰਦੀ ਹੈਗੀ ਥਾਲੀ ਤੇ ਆ ਬਾਟਰ ਤੁਸੀਂ ਦੇਖ ਸਕਦੇ ਹੋ ਨਾਲ ਲੱਗ ਗਿਆ।
ਆ ਦੇਖੋ ਵੀਰੇ ਨਾਲ ਲੱਗ ਗਿਆ।
ਇਹ ਕਿਹੜਾ ਬਾਟਰ ਹੁੰਦਾ ਇਹ ਕਿਹੜੀ ਕੰਪਨੀ ਦਾ ਹੁੰਦਾ ਅਮੂਲ ਦਾ ਹੁੰਦਾ ਜਾਂ ਕਿਹੜੇ ਦਾ ਜੀ?
ਇਹ ਵੀਰੇ ਵੇਰਕਾ ਦਾ ਵੀ ਹੁੰਦਾ ਵਾ ਦੇਸੀ ਘਿਓ ਵੀ ਹੁੰਦਾ ਵਾ ਜਿਹੜੇ ਅਗਲੇ ਨੇ ਜਿੱਦਾਂ ਰੇਟ ਆ ਹੁੰਦਾ ਜਿੱਦਾਂ ਅਗਲਾ ਮੰਗਦਾ ਵਾ
ਠੀਕ ਠੀਕ ਆ ਜੀ ਜਿੱਦਾਂ ਜਿੱਦਾਂ ਦਾ ਰੇਟ ਜੇ ਉਹ ਵੀ ਅ- ਅਗਲੇ ਨੂੰ ਮਨ ਪਸੰਦ ਚਾਹੇ ਦੇਸੀ ਘਿਓ ਦਾ ਲਵੇ ਚਾਹੇ ਅਮੂਲ ਦਾ ਲੈ ਲਵੇ ਚਾਹੇ ਵੇਰਕਾ ਦਾ ਉਹ ਜੋ ਵੀ ਅਗਲਾ ਕਹੂਗਾ ਉਹਦੀ ਮਨਪਸੰਦ ਹੋ ਸਕਦੀ ਹੈਗੀ।
ਹਾਂ ਆ ਨਾਮ ਹੋਰ ਲਓ
ਤੇ ਅ, ਚਾਚਾ ਜੀ ਇੱਕ ਆਪਣਾ ਨਾ ਐਡਰੈਸ ਤੇ ਆਪਣੀ ਸ਼ਾਪ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੀ ਹੈਗੀ?
ਵੀਰੇ ਐਡਰੈਸ ਆਪਣਾ ਅਹਿਮਦਗੜ੍ਹ ਰੋਡ।
ਹਾਂਜੀ।
ਭੀੜ ਚੌਂਕ।
ਠੀਕ ਆ ਜੀ।
ਹਾਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ
ਹਾਂਜੀ। ਠੀਕ ਆ ਜੀ ਇੱਥੇ ਤੁਸੀਂ ਹੁੰਦੇ ਹੋਗੇ ਜਾਂ ਹੋਰ ਵੀ ਕੋਈ ਆਪਾਂ ਨੂੰ ਮਿਲੂਗਾ ਸਮਾਨ ਇੱਕਦਮ ਫਰੈਸ਼ ਮਿਲੂਗਾ ਅੱਛਾ ਕਿ ਬਾਈ ਜੀ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਖਾਂਦਿਆਂ ਨੂੰ ਆਉਂਦਿਆਂ ਨੂੰ?
ਹਾਂ ਵੀਰੇ ਮੈਂ ਹੀ ਹੁੰਦਾ ਇੱਕਦਮ ਫਰੈਸ਼।
ਇੱਥੋਂ ਲਗਭਗ ਵੀਰੇ ਹੋਏ ਗਏ ਜਦੋਂ ਦੀ ਸ਼ਾਪ ਖੁੱਲੀ ਆ।
ਹਾਂਜੀ।
ਘੱਟੋ ਘੱਟ ਜਿੱਦਾਂ ਦੀ ਸ਼ਾਪ ਖੁੱਲੀ ਆ ਤਾਂ ਬ- ਗੇੜਾ ਵੱਜਦਾ ਹੀ ਰਹਿੰਦਾ ਉਰੇ।
ਠੀਕ ਆ ਜੀ ਤੇ ਇਹਨਾਂ ਦਾ ਟੇਸਟ ਤੁਹਾਨੂੰ ਕਿਵੇਂ ਬਾਜ਼ਾਰ ਨਾਲੋਂ ਕੋਈ ਕੁਆਲਿਟੀ 'ਚ ਫਰਕ ਲੱਗਿਆ ਜਾਂ ਸੇਮ ਹੀ ਲੱਗਿਆ ਵਾਗਾ?
ਨਹੀਂ ਵੀਰੇ ਹਰ ਇੱਕ ਚੀਜ਼ ਦਾ ਆਪਣਾ ਆਪਣਾ ਤਜਰਬਾ ਹੀ ਹੁੰਦਾ।
ਹਾਂਜੀ ਹਾਂਜੀ।
ਹਰ ਇੱਕ ਚੀਜ਼ ਦਾ ਆਪਣੀ ਕੁਆਲਿਟੀ ਆ ਬਾਕੀ ਉਹਨਾਂ ਦਾ ਵਧੀਆ ਵਾ।
ਕਿਵੇਂ ਬਾਈ ਕਹਿ ਸਕਦੇ ਕਿ ਵੀ ਭਟੂਰੇ ਹਨਾ ਦੋ ਨੇਗੇ ਇੱਕ ਥਾਲੀ ਦੇ ਵਿੱਚ ਆਉਂਦੇ ਵੀ ਦਾਲ ਸਬਜ਼ੀ ਜਿੰਨੀ ਵਾਰ ਮਰਜ਼ੀ ਤੁਸੀਂ ਮੰਗੋ ਪਾਉਂਦੇ ਆ ਜਾਂ ਕਹਿਣ ਦੀਆਂ ਗੱਲਾਂ ਨੇਗੀ ਇਹਨਾਂ ਦੀਆਂ?
ਹਾਂਜੀ ਹਾਂਜੀ। ਨਹੀਂ ਪਾਉਂਦੇ ਨੇ।
ਕਿੰਨੀ ਵਾਰ ਮਰਜ਼ੀ ਪਵਾ ਸਕਦੇ
ਹਾਂ ਹੁਣ ਮੈਂ ਹੁਣੇ ਵੀ ਪਵਾ ਕੇ ਹਟਿਆ ਮੁੰਡਾ ਵੀ ਪਵਾ ਕੇ ਹਟਿਆ।
ਠੀਕ ਆ ਜੀ।
ਪਵਾਈ ਦੀ ਕੋਈ ਚੱਕਰ ਨਹੀਂ ਗਾ।
ਧੰਨਵਾਦ ਬਾਈ ਜੀ।
ਓਕੇ ਰਿਪੋਰਟ ਆ ਕੰਮ।
ਠੀਕ।